ਭਾਰਤੀ ਫੌਜ ਵੱਲੋਂ ਕਥਿਤ ਪਾਕਿਸਤਾਨੀ ਅੱਤਵਾਦੀਆਂ ਖਿਲਾਫ ਕੀਤੀ ਗਈ ਏਅਰ ਸਟ੍ਰਾਈਕ ਨੇ ਪੂਰੇ ਦੇਸ਼ ਅਤੇ ਸੰਸਾਰ ਵਿੱਚ ਭੜਥੂ ਪਾਇਆ ਹੋਇਆ ਹੈ ਅਤੇ ਇਸ ਤੇ ਕਾਫੀ ਸਵਾਲ ਵੀ ਖੜੇ ਹੋ ਰਹੇ ਨੇ। ਪੰਜਾਬ ਦੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਪਿਛਲੇ ਦਿਨੀ ਭਾਰਤੀ ਸਰਕਾਰ ਤੇ ਸਵਾਲ ਚੁੱਕੇ ਸਨ ਅਤੇ ਉਹਨਾਂ ਨੇ ਇੱਥੋਂ ਤੱਕ ਆਖਿਆ ਸੀ ਕਿ ਭਾਰਤੀ ਫੌਜ ਨੇ ਅੱਤਵਾਦੀ ਮਾਰੇ ਨੇ ਜਾਂ ਫਿਰ ਦਰਖਤਾਂ ਉੱਤੇ ਹੀ ਬੰਬ ਸੁੱਟੇ ਨੇ। ਨਵਜੋਤ ਸਿੱਧੂ ਦੇ ਇਸ ਟਵੀਟ ਤੋਂ ਬਾਅਦ ਉਹਨਾਂ ਦੇ ਧੁਰ ਵਿਰੋਧੀ ਬਿਕਰਮ ਮਜੀਠੀਆ ਸਿੱਧੂ ਤੇ ਭੜਕ ਉੱਠੇ ਨੇ। ਉਹਨਾਂ ਨੇ ਤਾਂ ਨਵਜੋਤ ਸਿੰਘ ਸਿੱਧੂ ਨੂੰ ਜਹਾਜ਼ ਨਾਲ ਬੰਨ੍ਹ ਕੇ ਪਾਕਿਸਤਾਨ ਲਿਜਾਣ ਤੱਕ ਦੀ ਸਲਾਹ ਭਾਰਤੀ ਫੌਜ ਨੂੰ ਦੇ ਦਿੱਤੀ ਹੈ।
ਸ਼ਹੀਦ ਕਰਾਇਆ, ਉਹਨਾਂ ਨਾਲ ਇਹਦੀ ਬੋਲੀ ਰਲਦੀ ਆ। ਕਿ Imran Khan ਨੂੰ ਤਾਂ ਕਹਿੰਦਾ ਮੇਰਾ ਯਾਰ ਦਿਲਦਾਰ, ਕੈਪਟਨ ਅਮਰਿੰਦਰ ਸਿੰਘ ਬਾਰੇ ਤਾਂ ਮੈਂ ਸੁਣਿਆ ਨਹੀਂ। ਸਾਰਾ ਹਿੰਦੁਸਤਾਨ ਇੱਕ ਪਾਸੇ ਇਸ ਗੱਲ ਤੇ, ਇੱਕ ਬੰਦਾ ਦੂਜੇ ਪਾਸੇ। ਬੜੇ ਦੁੱਖ ਦੀ ਗੱਲ ਹੈ ਕਿ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਵਿੰਗ ਕਮਾਂਡਰ ਅਭਿਨੰਦਨ ਸਾਹਿਬ ਵਰਗਿਆਂ ਦੀ ਹਿੰਮਤ ਦਾ, ਇਸ ਦੇਸ਼ ਦੀ ਧਰਤੀ ਤੇ ਪਿਆਰ ਦਾ ਕੋਝਾ ਮਜ਼ਾਕ ਇਸ ਤਰੀਕੇ ਨਾਲ ਉਠਾਉਣ। ਅੜਤਾਲੀ ਸਾਲਾਂ ਬਾਅਦ ਕਦੇ ਸਾਡੇ ਲੜਾਕੂ ਵਿਮਾਨ ਇਸ ਦੇਸ਼ 'ਚ ਸ਼ਾਂਤੀ ਵਾਸਤੇ, ਇਹ ਦੇਸ਼ ਦੀ ਆਜ਼ਾਦੀ ਬਰਕਰਾਰ ਰਵੇ, ਡੈਮੋਕ੍ਰੇਸੀ ਬਰਕਰਾਰ ਰੱਖੇ, ਭਾਈਚਾਰਕ ਸਾਂਝ ਬਰਕਰਾਰ ਰਵੇ, ਪਾਕਿਸਤਾਨ 'ਚ ਜਾ ਕੇ ਦਹਿਸ਼ਤਗਰਦਾਂ ਨੂੰ ਜਾ ਕੇ ਬੰਬ ਸਿੱਟ ਕੇ ਆਏ, ਤੇ ਕੋਈ ਲੀਡਰ ਮੰਤਰੀ ਇਹ ਕਵੇ ਕਿ ਜੀ ਇਹ ਟੈਰਰਿਸਟਾਂ ਤੇ ਬੰਬ ਸਿੱਟ ਕੇ ਆਏ ਕਿ ਦਰਖਤਾਂ ਤੇ ਸਿੱਟ ਕੇ ਆਏ, ਅਗਲੀ ਵਾਰੀ ਇਹਨੂੰ ਬੰਨ ਕੇ ਹੀ ਲੈ ਜਾਣ ਜਹਾਜ਼ ਦੇ ਅੱਗੇ, ਇਹ ਵੇਖ ਲੂਗਾ, ਨਾਲੇ ਲੱਗ ਜੂ ਪਤਾ ਬਚ ਕੇ ਆ ਗਿਆ ਤੇ ਜੀ ਆਇਆਂ ਨੂੰ ਕਰ ਦਿਆਂਗੇ, ਨਹੀਂ ਤਾਂ ਯਾਰ ਦਿਲਦਾਰ ਕੋਲ ਰਹਿ ਜੂ।